ਲੈ ਵੀ ਮੱਥਾ ਟੇਕ ਦਈਏ, ਟੇਕ ਦਈਏ ਮੱਥਾ। ਲੈ ਟੇਕਦਾ ਮੱਥਾ। DAV college Jalalabad. ਸਾਡਾ ਐਗਜ਼ਾਮ ਹੈ ਉੱਪਰ ਉਧਰ ਬਿਲਡਿੰਗ ਤੇ, ਪਰ ਅਸੀਂ ਉਦੋਂ ਪਹਿਲੇ ਜਾਣਾ ਵਾਸ਼ਰੂਮ। ਤਿਆਰੀ ਹੈ ਫਿਰ ਪੇਪਰ ਦੀ?
ਨਾ।
ਹੈਂ? ਦੱਸ ਦੇ ਵਲੌਗ ਵਾਲੇ ਨੂੰ।
ਰੱਟੇ ਲਾਏ ਨੇ ਰੱਟੇ।
ਹਾਂ, ਨਹੀਂ ਨਹੀਂ, PhD ਵਾਲੇ ਸਟੂਡੈਂਟਸ ਨੇ।
ਕਹਿੰਦਾ ਕੀ ਉਹ ਹੁਸਨ ਹੈ ਹੁਸਨ ਜੋ ਸੱਚਮੁੱਚ ਹੀ, ਹਾਂ, ਜੋ ਸੱਚ
ਇੱਧਰ ਕੀ ਹੈ ਹੁਸਨ ਹੈ?
ਜਾਂ ਹੁਸਨ ਜਾਂ ਛਲਾਵਾ।
ਨਹੀਂ, ਕੀ ਹੈ ਹੁਸਨ ਹੈ ਜਾਂ ਹੁਸਨ ਉਂਝ ਹੀ ਛਲਦਾ,
ਸੱਚਮੁੱਚ ਜਾਂ ਉਂਝ ਹੀ ਛਲਦਾ, ਲੱਖਾਂ ਗਰੀਬਾਂ ਮਜ਼ਦੂਰਾਂ ਦੇ ਹੰਝੂਆਂ ਦੇ ਜੋ ਪਲਦਾ।
ਹੰਝੂਆਂ ਤੇ ਜੋ ਪਲਦਾ।
ਹਾਂ ਜੀ।
ਆਹੋ ਆਹੋ। ਇੱਧਰ ਭੁੱਲਰ ਸਾਹਿਬ ਸਾਡੇ MA ਵਾਲੇ।
ਸਤਿ ਸ੍ਰੀ ਅਕਾਲ ਜੀ।
ਤਿਆਰੀ ਹੈ ਫਿਰ?
ਫੁੱਲ ਫੁੱਲ।
ਫੁੱਲ? ਫਿਰ ਠੀਕ ਹੈ। ਤੇਰੀ ਤਿਆਰੀ ਹੈ?
ਆਪ ਤਿਆਰੀ।
ਪੱਕਾ?
ਹੋਰ।
ਚੱਲ ਫੋਨ ਕਰ ਦੀ ਜਮਾ ਫਿਰ। ਹੈਂ? ਮਿਲਦੇ ਆ ਫਿਰ ਪੇਪਰ ਤੋਂ ਬਾਅਦ ਮਿੱਤਰੋ, ਦੱਸਦੇ ਆ ਅਪਡੇਟ ਕਿਵੇਂ ਪੇਪਰ ਹੋਇਆ। ਥੋੜਾ ਇੱਕ ਕਵਿਤਾ, ਆਧੁਨਿਕ ਕਵਿਤਾ ਹੈ, ਥੋੜੀ ਜਿਹੀ ਉਹ ਹੈਗੀ ਹੈ, ਥੋੜੀ ਜਿਹੀ ਕੰਪਲਿਕੇਟਡ, ਜ਼ਿਆਦਾ ਨਹੀਂ, ਥੋੜੀ ਜਿਹੀ, ਥੋੜੀ ਜਿਹੀ। ਤੇ ਨਾ ਇਹਦੇ ਟੈਕਨੀਕਲ ਕੰਮ ਬੜਾ ਹੈ ਤੇ ਲਿਖਣ ਦਾ ਕੰਮ ਥੋੜਾ ਹੈਗਾ ਜ਼ਿਆਦਾ।
ਕਿੰਦੇ ਹੀ ਰੱਖੋਗੇ?
ਤੁਹਾਡੇ ਨਾਲ ਹੀ ਇਹ ਇਹਦੇ ਚੋਂ। ਉਹ ਚਿੜੀਆਂ ਪਾਈਆਂ ਨੇ ਅੰਦਰ।
ਚਿੜੀ ਭਾਈ,
ਹੈਂ ਬਾਈ,
ਕੀ ਕਰਾਂ?
ਚਿੜੀਆਂ ਕੱਢੋ ਯਾਰ।
ਇਹ ਫੋਨ ਗਿਆ ਵਿੱਚ। ਜਾ ਚੰਗਾ ਚੰਗਾ ਬਾਈ।
ਅੱਛਾ, ਬੰਦ ਕਰ।
ਲੋ ਜੀ, ਪੇਪਰ ਹੋ ਗਿਆ ਆਪਣਾ ਖਤਮ। ਆਏ ਜੀ ਕੁਝ ਮਾਹੌਲ ਹੈ DAV sanctuary ਦਾ। ਇੱਥੇ ਰੌਂਡੀਆਂ ਬੜੇ ਮੁੰਡੇ ਲਾਉਂਦੇ ਨੇ, ਬੜੇ ਜ਼ਿਆਦਾ। ਇੱਧਰ ਸ਼ੇਰ ਆਪਾਂ ਲੈਣ ਆ ਗਿਆ, PB 08D 8462। ਚੱਲ ਪੇਪਰ ਸਿਰਾ ਸਿਰਾ ਸੌਖਾ ਸਿਰਾ ਨਜ਼ਾਰੇ।
ਪੇਪਰ ਬੜਾ ਹੀ ਕੰਪਲਿਕੇਟਡ ਸੀ, ਕਰਦੇ ਨੇ ਜੀ।
ਨਹੀਂ, ਥੋੜਾ ਕੰਪਲਿਕੇਟਡ ਸੀ, ਬਾਕੀ ਕਰ ਦਿੱਤਾ।
ਫਿਰ ਸੌਖਾ ਬਣਾਤਾ।
ਪ੍ਰੋਫੈਸਰ ਮੋਹਨ ਸਿੰਘ ਆਧੁਨਿਕ ਕਵਿਤਾ ਆਇਆ।
ਉਹ ਬਚਾ ਕੇ ਜੇ ਅੱਜ ਉਹ ਪੂਰਨ ਬਚਾ ਕੇ ਜੇ।
ਕੀ ਇਹ ਹੁਸਨ ਹੈ ਜਾਂ ਉਹੀ ਛਲਦਾ, ਲੱਖਾਂ ਗਰੀਬਾਂ ਮਜ਼ਦੂਰਾਂ ਦੇ ਖੂਨ ਤੇ ਜੋ ਪਲਦਾ।
ਤਾਜ ਮਹਿਲ।
ਤਾਜ ਮਹਿਲ। ਓਏ ਹੋਏ, ਠੋਕ ਠੋਕ ਕੇ ਪਾਏ ਨੇ ਕਵਿਤਾਵਾਂ।
ਕੀ ਹੈ, ਕੀ ਹੈ? ਪੇਪਰ ਹੈ, ਪੇਪਰ ਹੈ, ਪੇਪਰ ਹੈ, ਪੇਪਰ ਹੈ।
ਚੱਲ ਬਾਕੀ ਵਧੀਆ ਪੜਿਆ, ਕੰਮ ਆ ਗਿਆ। ਚੱਲ ਵੀ ਹੁਣ ਲੈ ਚੱਲ ਪਿੰਡਾਂ ਨੂੰ। ਇਹ ਮੁੰਡਾ ਲੈਣ ਗਿਆ ਡਾਟਾ ਕੇਬਲ ਫੋਨ ਦੀ। ਉਹ ਵੇਖ ਪਕੜੀ ਹੋਈ ਸੱਪ ਤਰ੍ਹਾਂ। ਉਹ ਸਾਈਡ ਤੇ ਹੋ ਜਾਓ, ਸਾਈਡ ਤੇ, ਅਗਲਾ ਪੇਪਰ ਪੜ੍ਹਨਾ। ਸਾਈਡ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਜਲਦੀ ਜਲਦੀ ਜਲਦੀ।
ਯੇ
ਆਉਣ ਵਾਲਾ ਫਿਊਚਰ ਪੰਜਾਬ ਦਾ ਅਸੀਂ, ਸਾਈਡ ਤੇ ਹੋ ਜਾਓ।
ਪੰਜਾਬੀ ਕਵੀ।
ਪੰਜਾਬੀ ਕਵੀ ਹਾਂ ਅਸੀਂ, ਸਾਨੂੰ ਜਲਦੀ ਕੋਈ ਅੜਚਨ ਨਾ ਆਉਣ ਦਿਓ, ਜਲਦੀ ਜਲਦੀ ਪੜ੍ਹੀਏ।
ਪੁਸ਼ਪਾ ਲੱਗੀ ਖੜੀ, ਪੁਸ਼ਪਾ 2।
ਪੁਸ਼ਪਾ, ਪੁਸ਼ਪਾ 2।
ਪੁਸ਼ਪਾ ਨਹੀਂ, ਪੁਸ਼ਪਾ।
ਆ ਲੈ ਗਏ ਪਹੁੰਚ। ਚੁੱਲ੍ਹਾ ਬਣਨ ਡਿਆ, ਚੁੱਲ੍ਹਾ ਪੁਰਾਣਾ ਚੁੱਲ੍ਹਾ।
ਕੱਚੇ ਚੁੱਲ੍ਹੇ।
ਤੇ ਇਹ ਰੋਟੀਆਂ ਤਾਂ ਪਕਾ ਵੀ ਦੇਣੀ ਆਪਾਂ, ਪਕਾਵਾਂਗੇ ਸਰਦੀਆਂ ਚ ਹਨਾ।
ਪਕਾਵਾਂ ਕਰਾਂਗੇ। ਰੋਟੀਆਂ ਪਕਾ ਵੀ ਲਵਾਂਗੇ, ਪਕਾਈਆਂ ਨੇ।
ਅੱਛਾ,
ਰੋਟੀਆਂ ਪਕਾਵਾਂਗੇ, ਸਾਗ ਬਣਾਵਾ ਕਰਾਂਗੇ।
ਸਾਗ ਹੀ ਹੈ ਨਾ। ਸਹੀ ਹੈ, ਸਹੀ ਹੈ। ਲੱਸੀ, ਆਲੂ ਵਾਲੇ ਪਰੌਂਠੇ ਤੇ ਨਿੰਬੂ ਦਾ ਅਚਾਰ ਤੇ ਮੱਠੀ ਮੱਠੀ ਧੁੱਪ।
ਤੁਸੀਂ ਅੰਮਾ ਆਏ ਕਰੋ, ਤੁਹਾਡੇ ਨਾਲ ਤਾਂ ਰੌਣਕ ਬਣਦੀ ਏ।
ਇਹ ਰਾਤੀ ਗਈ ਨਹੀਂ ਨਾ। ਹਾਂ। ਗਈ ਚਲੀ, ਮਗਰੋਂ ਆਂਹਦਾ, ਮੰਮੀ, ਅੰਮਾ ਮਰ ਗਈ ਤੇ ਯਾਦ ਬੜਾ ਕਰਾਂ।
ਹੋਰ ਕੀ।
ਅੰਮਾ ਤਾਂ ਵਧੀਆ ਆਈ ਰਹਿੰਦੀ ਰੌਣਕ।
ਹੋਰ ਕੀ ਏ?
ਹੋਰ ਕਿਤੇ ਨਾ ਜਾਵਾਂ। ਆਂਹਦਾ ਨਾ ਮਰੇ ਗੋਡੇ ਗੋਡੇ, ਅਹੀਂ ਵੀ ਨਹੀਂ ਪੁੱਤਰ ਟੁਰਾ ਜਾਂਦਾ।
ਨਹੀਂ, ਨਹੀਂ।
ਘਰੇ ਨਾ।
ਆਇਆ ਕਰੋ, ਗੇੜਾ ਮਾਰਿਆ ਕਰੋ।
ਪੁੱਤਰ ਪੈਟਰੋਲ ਹੋ ਜਾ ਨਾ, ਮੁੜ ਬਾਹਰ ਥੋੜਾ ਪਾਣੀ ਹੋ ਰਿਹਾ। ਮੈਂ ਹੁਣ ਅੱਕ ਪੈਨੀ ਆ, ਕਦੇ ਹੀ ਟੁਰ ਆਣੀ ਆ।
ਸਹੀ ਗੱਲ।
ਬੰਦ ਘਰੇ ਪੜ ਜਾਣੀ।
ਵਡੇਰੇ ਰੌਣਕ ਹੁੰਦੇ ਨੇ ਵਿਹੜੇ ਦੀ। ਦੁਪਹਿਰ ਦੇ 3 ਦਾ ਟਾਈਮ ਹੋ ਚੁੱਕਾ ਹੈ। ਇਹ ਮਲਵਈ ਚੋਂ ਬਲਾਈਂ ਬਹੁਤ ਜ਼ਿਆਦਾ ਬਾਲਾ ਮਖਾਂ। ਉਹ ਮੈਂ ਕਿਆ ਆਖਿਆ? ਕਨੀ, ਮੇਰੇ ਕਨੀ ਆਈਂ, ਮੇਰੇ ਵੱਲ। ਭੱਗ ਗਿਆ ਉਤਰੀ, ਭੱਗ ਗਿਆ, ਭੱਗ ਗਿਆ, ਚਲਾ ਗਿਆ।
इसको हटा रे।
ਇਹ ਮੇਰਾ ਬੇਲੀ ਸੀ, ਇਹ ਗਗਨ ਵੇਖਦਾ ਸੀ।
ਗਗਨ ਬਠਿੰਡੇ ਤੋਂ?
ਬੋਲਦਾ ਸੀ।
ਫਰੀਦਕੋਟ ਤੋਂ।
ਬੋਲਦਾ ਸੀ, ਭੱਗ ਗਿਆ, ਚਲਾ ਗਿਆ।
ਠੀਕ ਹੈ।
ਉਰਾਂ, ਇੱਥੇ ਆਈਂ, ਉਰਾਂ ਆਈਂ, ਬਰਾਂ ਆਈਂ। ਦੁਆਬੀ, ਦੋ ਆਬ, ਬਿਆਸ ਤੇ ਸਤਲੁਜ ਚ ਜਿਹੜੇ ਬੋਲਦੇ ਸੀ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ। ਇਹ ਅੰਨ੍ਹੀ ਦੇ ਬੜੇ ਨੋਟਸ ਭਾਈ, ਜਲਦੀ ਜਲਦੀ ਨਿਬੇੜ ਦਈਏ। ਵਲੌਗ ਵੀ ਇੱਥੇ ਕਰਦੇ ਆਂ ਖਤਮ, ਬਹੁਤ ਹੋ ਗਿਆ, ਹੈ ਨਾ। ਸਵੇਰੇ ਦੇ ਉੱਠੇ ਆਂ ਜਲਦੀ 5 ਵਜੇ ਦੇ, ਫਿਰ ਸਵੇਰੇ 5 ਵਜੇ ਉੱਠਣਾ, ਵਲੌਗ ਹੀ ਬਣਾਉਂਦੇ ਰਹਿ ਗਏ ਤੇ ਐਡਿਟ ਕਰਦੇ ਰਹਿ ਗਏ, ਬਸ ਸਾਡੀਆਂ ਹੋ ਗਈਆਂ ਪੜ੍ਹਾਈਆਂ। See you guys in the next vlog. Keep shining, keep rising, keep rising, keep exploring yourself. ਆਪਣੇ ਆਪ ਨੂੰ ਜਾਣਨ ਦੀ ਜਿਹੜੀ ਡਿਜ਼ਾਇਰ ਹੈ, ਉਧਰ ਵਗਦੇ ਰਹੋ ਤੇ ਇਹੋ ਜਿਹੀ ਗੱਲਾਂ ਨਾ ਕਦੇ ਵੀ ਸੁਣੋ, ਠੀਕ ਹੈ, ਜਿਹੜੇ ਵਲੌਗਰ ਦੇ ਨਾਲ ਆਉਂਦੇ ਨੇ, because ਇਹ ਜਸਟ
ਪੈਸੇ ਦੇ ਮੇਰੇ ਪਹਿਲਾਂ।
ਪੈਸੇ ਦੇ ਕੇ ਆਉਂਦੇ ਨੇ, ਇਹਨਾਂ ਨੂੰ ਪੈਸੇ ਦੇ ਕੇ ਖਰੀਦਿਆ ਜਾਂਦਾ।
ਨਹੀਂ, ਇਹ ਪਿਛਲਾ ਬਕਾਇਆ ਦੇ ਮੇਰਾ ਪਹਿਲਾਂ।
ਇਹਨੂੰ 50 ਰੁਪਏ ਦੇ ਕੇ ਵਲੌਗ ਚ ਲਿਆ ਗਿਆ। ਇਹ ਪੈਸਾ ਮੰਗਣ ਲੱਗ ਪਿਆ ਮੇਰੇ ਕੋਲ।
ਪੈਸੇ ਯਾਰ, ਕਰਜ਼ਾ ਹੋਇਆ ਇਹਨਾਂ ਤੇ ਇੰਨਾ।
ਯਾਰੀ ਚ ਹੁਣ ਇਹ ਗੱਲਾਂ ਆ ਗਈਆਂ, ਪੈਸੇ ਨਹੀਂ।
ਲੋਨ ਤੇ ਚੱਲਦਾ ਪਿਆ।
This is not fair ਯਾਰ।
इसको काट रे, ਬਾਏ।
ਨਹੀਂ, ਗਲਤ ਹੈ।
ਬਾਏ ਬਾਏ ਯਾਰੋ, ਮਿਲਦੇ ਆਂ।
ਕਰ ਦੇ ਫਿਰ ਬੰਦ। ਐਵੇਂ ਕਿਵੇਂ? ਹਾਏ, ਕਰ ਦੇ। ਐਵੇਂ ਕਿਵੇਂ? ਲਓ ਜੀ, ਆ ਗਏ ਆਂ ਅਸੀਂ ਆ ਇੱਕ ਵਾਕ ਜਿਹੀ ਤੇ। ਸੁਬਹ ਇੱਥੋਂ ਹੀ ਵਲੌਗ ਸ਼ੁਰੂ ਕੀਤਾ ਸੀ, ਇੱਥੇ ਹੀ ਅਸੀਂ ਕਰਾਂਗੇ ਖਤਮ। ਇਸ ਤੋਂ ਬਾਅਦ ਹੈ ਜੀ ਆ ਸਾਡਾ ਪੇਪਰ ਨੋਵਲ ਵਾਲਾ, ਪੰਜਾਬੀ ਨੋਵਲ ਦਾ ਤੇ ਹੈ ਨਾਟਕ ਤੇ ਨੋਵਲ, ਨਹੀਂ, ਨਾਟਕ ਇਕੱਲਾ, ਤਿੰਨ ਨਾਟਕ ਨੇ। ਉਹ ਵਾਲਾ ਇੱਕ ਪੰਤੀ ਭੇਡਾਂ ਵਾਲਾ ਉਹਦੇ ਤੇ ਹੁੰਦਾ, ਜਿਹੜਾ ਬਿਹਾਰਨ ਨੂੰ ਲੈ ਕੇ ਆਂਦਾ ਵਿਆਹ ਕੇ, ਤੇ ਫਿਰ ਉਸ ਤੋਂ ਬਾਅਦ ਬੜੇ ਪੰਗੇ ਪੈਂਦੇ ਨੇ। ਬਹੁਤ ਹੀ ਸਿਰਾ ਨਾਟਕ ਹੈ। ਬਾਕੀ ਉਹਦੇ 'ਚ ਇੱਕ ਕਰੈਕਟਰ ਹੈ ਜਿਹੜਾ ਮੈਨੂੰ ਬਹੁਤ ਹੀ ਸੋਹਣਾ ਸਿਰਾ ਲੱਗਿਆ, ਜਿਹੜਾ ਥੋੜਾ ਜਿਹਾ ਮੈਂਟਲੀ ਅਪਸੈਟ ਹੁੰਦਾ ਹੈ, ਪਰ ਉਹ ਬੋਲਦਾ ਕਿਵੇਂ, "ਤਾਤਾ ਤਾਤਾ, ਤੇਰੀ ਤਾਤੀ ਤਾਂ ਬਾਹਲੀ ਸੋਹਣੀ ਆ ਭੈਣ ਤੇਰੇ ਦੀ। ਚਾਚਾ, ਤੇਰੀ ਚਾਚੀ ਬਾਹਲੀ ਸੋਹਣੀ ਆ।" ਘੈਂਟ ਸਿਰਾ ਲਾਂਦਾ ਉਹ ਕਰੈਕਟਰ, ਹੈ ਨਾ ਮਨੇ? ਸਿਰਾ ਲਾਂਦਾ ਕਿ ਨਹੀਂ? ਇਹਦੇ ਬਾਕੀ ਸਿਰਾ ਲੱਗੇ ਪਏ ਨੇ, ਹੋਸ਼ ਉੱਡੇ ਪਏ ਨੇ। ਮੁੰਡਾ ਸੁਸਤੀ ਇਹਨੂੰ ਚੜ੍ਹ ਜਾਂਦੀ ਆ। ਫੁੱਲ ਲਈ ਉਹ ਟੰਗ ਕੇ ਗਿਆ ਸੀ, ਹਰੇ ਸੀ ਉਹ ਤਾਂ, ਬਾਕੀ ਸੁੱਕ ਗਏ ਬਿਲਕੁਲ ਸਾਡੇ ਤਰ੍ਹਾਂ ਜਿਵੇਂ ਇਹਦੇ ਡੋਲੇ। ਵਾਹ, ਬਸ ਇਹਨੇ ਹੀ ਲਾਏ ਸੀ, ਇਹਨੇ ਹੀ ਪੱਟ ਦਿੱਤੇ। ਜਸ਼ਨ ਕਿਵੇਂ?